ਖੰਨਾ ਦੇ ਬੈਂਕ ਚ ਤਿੰਨ ਦਿਹਾੜੇ ਹੋਈ ਵੱਡੀ ਲੁੱਟ ਲੁਟੇਰਿਆਂ ਨੇ ਗਨਮੈਨ ਕੋਲੋਂ ਬੰਦੂਕ ਹੋ ਕੇ ਚਲਾਈਆਂ ਗੋਲੀਆਂ ਖੰਨਾ ਚ ਦਿਨ ਦਿਹਾੜੇ ਵੱਡੀ ਲੁੱਟ ਦੀ ਵਾਰਤਾਤ ਸਾਹਮਣੇ ਆਈ ਹੈ ਜਿੱਥੇ ਪੰਜਾਬ ਐਂਡ ਸਿੰਧ ਬੈਂਕ ਚ ਹਥਿਆਰਬੰਦ ਲੁਟੇਰਿਆਂ ਨੇ ਲੁੱਟਤੀ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਹੈ ਜਾਣਕਾਰੀ ਮੁਤਾਬਕ ਉਹ ਚਤਿਆਰਬੰਦ ਲੋਕ ਮੋਟਰਸਾਈਕਲ ਤੇ ਆਏ ਅਤੇ ਬੈਂਕ ਅੰਦਰ ਦਾਖਲ ਹੋਏ ਉਹਨਾਂ ਨੇ ਬੈਂਕ ਤੇ ਸਟਾਫ ਨੂੰ ਬੰਦਕ ਬਣਾ ਲਿਆ ਇਸ ਤੋਂ ਬਾਅਦ ਹਥਿਆਰਬੰਦ ਲੁਟੇਰਿਆਂ ਨੇ ਬੈਂਕ ਚੋਂ ਲੱਖਾਂ ਰੁਪਏ ਪਾਇਆ ਲੁੱਟਿਆ ਤੇ ਗਨਮੈਨ ਤੋਂ ਬੰਦੂਕ ਖੋ ਕੇ ਫਾਇਰ ਕਰਨੇ ਸ਼ੁਰੂ ਕਰ ਦਿੱਤੇ ਉੱਤ ਲੋਕ ਜਾਂਦੇ ਸਮੇਂ ਬੰਦੂਕ ਉੱਥੇ ਹੀ ਸੁੱਟ ਗਏ ਇਸ ਘਟਨਾ ਤੋਂ ਬਾਅਦ ਪੂਰੇ ਇਲਾਕੇ ਚ ਤੈਅਸ਼ੱਦਾ ਮਾਹੌਲ ਪਾਇਆ ਜਾ ਰਿਹਾ ਹੈ ਫਿਲਹਾਲ ਪੁਲਸ ਵੱਲੋਂ ਮਾਮਲੇ ਦੀ ਜਾਂਚ ਚ ਸ਼ੁਰੂ ਕਰ ਦਿੱਤੀ ਗਈ ਹੈ ਫਿਲਹਾਲ ਇਹ ਸਾਰੀ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰੇ ਅਚ ਰਿਕਾਰਡ ਹੋਈ ਹੈ ਜੀ 2:30 ਵਜੇ ਅਸੀਂ ਇੱਥੇ ਖੜਕੇ ਦੀ ਆਵਾਜ਼ ਸੁਣੀਆ ਤੇ ਫਾਇਰ ਹੋ ਰਿਹਾ ਸੀ ਅਸੀਂ ਫਟਾਫਟ ਇੱਥੇ ਆਏ ਤਾਂ ਪਤਾ ਲੱਗਿਆ ਵੀ ਬੈਂਕ ਦੇ ਵਿੱਚ ਡਾਕਾ ਪੈ ਗਿਆ ਕੌਣ ਸੀ ਬੰਦੇ ਕਿਵੇਂ ਆਏ ਸੀ ਕੋਈ ਲੱਗਿਆ ਪਤਾ ਹੁਣ ਤੱਕ ਨਹੀਂ ਹਜੇ ਤੱਕ ਕੁਝ ਨਹੀਂ ਇੰਨਾ ਕੁ ਪਤਾ ਲੱਗਿਆ ਕਿ ਤਿੰਨ ਮੁੰਡੇ ਸੀਗੇ ਤਿੰਨਾਂ ਦਾ ਮੂੰਹ ਬੰਨਿਆ ਹੋਇਆ ਸੀ ਤਿੰਨਾਂ ਕੋ ਪਿਸਟਲ ਸੀਗੇ ਤੇ ਕੈਸ਼ ਲੈ ਗਏ ਅੰਦਰੋਂ ਕਿੰਨਾ ਕੈਸ਼ ਲੱਗ ਗਿਆ ਕੋਈ ਅੜੜਾ ਵਾਲੇ ਖਬਰ ਆਈ ਹੋਵੇ ਖਬਰ ਆਈ ਐਸਟੀਮੇਟਡ 10-15 ਲੱਖ ਦੇ ਨੀਅਰਪੋਟ ਕਹਿੰਦੇ ਨੇ ਜਿਸ ਤਰ੍ਹਾਂ ਕਹਿ ਰਹੇ ਕਿ ਗੋਲੀਆਂ ਵੀ ਚੱਲ ਗਏ ਨੇ ਕਿਸੇ ਤੇ ਗੋਲੀ ਲੱਗੀ ਤਾਂ ਨਹੀਂ ਨਹੀਂ ਗੋਲੀ ਅੰਦਰ ਵੀ ਉਹਨਾਂ ਨੇ ਫਾਇਰ ਕਰਿਆ ਤੇ ਗਨਮੈਨ ਨੂੰ ਉਹਦੇ ਨਾਲ ਹੱਥੋ ਪਾਈ ਹੋ ਕੇ ਉਹਦੀ ਰਫਲ ਖੋਲੀ ਸੀ ਤੇ ਜਾਣ ਲੱਗੇ ਰਫਲ ਉਹ ਸਿੱਟ ਗਏ ਤੇ ਉਹਨਾਂ ਨੇ ਜਦੋਂ ਰਫਲ ਚੱਕੀ ਤਾਂ ਚੱਕਣ ਤੋਂ ਬਾਅਦ ਉਹਨਾਂ ਨੇ ਵੀ ਪਿੱਛੋਂ ਫਾਇਰ ਜਵਾਬੀ ਫਾਇਰ ਕੀਤਾ ਹੈ ਇਲਾਕੇ ਦੇ ਲੋਕਾਂ ਨੂੰ ਕਿਸ ਤਰ੍ਹਾਂ ਪਤਾ ਲੱਗਾ ਹੈ ਘਟਨਾ ਬਾਰੇ ਹੌਲੀ ਹੌਲੀ ਸਾਰਿਆਂ ਨੂੰ ਜਿਵੇਂ ਆੜੜਾ ਵਾਲੇ ਵਾਲੇ ਦੁਕਾਨਦਾਰ ਇਕੱਠੇ ਹੋਏ ਗਾਹਾਂ ਤੇ ਗਾਹਾਂ ਇਨ ਜਿਸ ਤਰ੍ਹਾਂ ਛਰੇ ਆਮ ਦਿਨ ਦਿਹਾੜੇ ਡਾਕਾ ਮਾਰਿਆ ਗਿਆ ਤੇ ਇੱਥੇ ਇਲਾਕੇ ਦੇ ਵਿੱਚ ਕੀ ਮਾਹੌਲ ਆ ਹੁਣ ਤੁਹਾਡੇ ਮਾਹੌਲ ਬਹੁਤ ਦਹਿਸ਼ਤ ਦਾ ਮਾਹੌਲ ਆ ਜੀ ਕਿਉਂਕਿ ਦਿਨ ਦਿਹਾੜੇ ਵੀ ਲੋਕ ਸੇਫ ਨਹੀਂ ਹੈਗੇ ਹਰ ਬੰਦੇ ਨੂੰ ਆਪਣੀ ਜਾਨ ਦਾ ਖਤਰਾ ਵੀ ਅਗਲਾ ਇਹ ਕਹਿੰਦਾ ਵੀ ਅੱਜ ਦੇ ਸਮੇਂ ਦੇ ਵਿੱਚ ਵੀ 100-100 ਰੁਪਏ ਪਿੱਛੇ ਵੀ ਬੰਦਾ ਮਾਰ ਦਿੰਦੇ ਨੇ ਇਹ ਤਾਂ ਫਿਰ ਬਹੁਤ ਬੜੀ ਲੁੱਟ ਦੀ ਗੱਲ ਹੈ ਤੇ ਇਹ ਵੀ ਦੱਸਿਆ ਜਾ ਰਿਹਾ ਕਿ ਜਿਵੇਂ ਛੁੱਟੀਆਂ ਤੋਂ ਬਾਅਦ ਅੱਜ ਬੈਂਕ ਖੁੱਲੀ ਸੀ ਕੈਸ਼ ਜ਼ਿਆਦਾ ਵੀ ਹੋ ਸਕਦਾ ਕੈਸ਼ ਜ਼ਿਆਦਾ ਮੰਗਵਾਇਆ ਸੀਗਾ ਇਹੀ ਪਤਾ ਲੱਗਿਆ ਵੀ ਅੱਜ ਕੈਸ਼ ਆਇਆ ਸੀਗਾ ਕਿਉਂਕਿ ਲਗਭਗ ਇੱਥੇ ਕੈਸ਼ ਤੇ ਸੁਰੱਖਿਆ ਨੂੰ ਲੈ ਕੇ ਕੀ ਸਵਾਲ ਨੇ ਕਿ ਪਿੰਡ ਵਾਸੀ ਜਿਹੜੇ ਆ ਉਹ ਸੁਰੱਖਿਆ ਨੂੰ ਲੈ ਕੇ ਵੀ ਸਵਾਲ ਕਰ ਰਹੇ ਨੇ ਕਿ ਆਮ ਘਟਨਾਵਾਂ ਹੋ ਰਹੀਆਂ ਨੇ ਕਿਹੋ ਜਿਹਾ ਪ੍ਰਬੰਧ ਹੋਣਾ ਚਾਹੀਦਾ ਨੇ ਪ੍ਰਬੰਧ ਤਾਂ ਹੁਣ ਦੇਖੋ ਚੋਰੀ ਦੀਆਂ ਵਾਰਦਾਤਾਂ ਦਿਨੋਂ ਦਿਨ ਵਧਦੀਆਂ ਆ ਰਹੀਆਂ ਨੇ ਤਾਂ ਠੱਲ ਪਾਉਣ ਲਈ ਕੁਛ ਨਾ ਕੁਛ ਤਾਂ ਕਰਨਾ ਚਾਹੀਦਾ ਹੁਣ ਇਹਦੇ ਬਾਰੇ ਆਪਾਂ ਜ਼ਿਆਦਾ ਵਿਸਤਾਰਤ ਨਹੀਂ ਜਾ ਸਕਦੇ ਤੇ ਜਿਹੜੇ ਉਹ ਮੋਟਰਸਾਈਕਲ ਸਵਾਰ ਸੀ ਕੋਈ ਲੱਗਿਆ ਪਤਾ ਕਿ ਕਿਹੜੇ ਪਾਸੇ ਆਏ ਕਿਧਰੋਂ ਫਰਾਰ ਨਹੀਂ ਅਜੇ ਕੁਝ ਨਹੀਂ ਪਤਾ ਲੱਗਿਆ ਕਿਉਂਕਿ دہشت ਮਾਹੌਲ ਸੀਗਾ ਕਾਫੀ ਜ਼ਿਆਦਾ ਰਸ਼ ਪੈਣ ਕਰਕੇ ਇੱਕ ਸਾਈਡ ਤੋਂ ਜਣੀ ਬਗਲੀ ਤੋਂ ਉਹ ਬਿੱਜੇ ਵੱਲ ਨੂੰ ਜ਼ਰੂਰ ਗ ਪਿਛੇ ਜਾਣ ਦੀ ਕੋਈ chuyện ਨਹੀਂ ਕੀਤੀ ਸਾਰੇ ਬੈਂਕ ਦੇ ਵਿੱਚ ਆਏ ਨੇ ਪਹਿਲਾਂ ਵੀ ਕਿਸੇ ਦੇ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਇਆ ਹੋਵੇ ਪਹਿਲਾਂ ਇੱਧਰ ਜਾਂ ਤੇ ਸਾਹਮਣੇ ਆ ਵੀ 2:30 ਵਜੇ ਲੱਗੇ ਜਿਹੜੇ ਤਿੰਨ ਮੋਰਲੇ ਨੂੰ ਜਿਹੜੇ ਆਇਆ ਕਿ ਉਸ ਨੌਜਵਾਨ ਜਿਨ੍ਹਾਂ ਦੇ ਮੂੰਹ ਬੰਨੇ ਹੋਏ ਸੀ ਉਹਨਾਂ ਨੇ ਅੰਦਰ ਆਦੇ ਜਿਹੜਾ ਪਿਸਤਲ ਕੱਢ ਕੇ ਡਾਉਟੀ ਗਾਰਡਾਂ ਉੱਥੋਂ ਬਾਈ ਕਰਦੇ ਨੇ ਇਹਦਾ ਕੈਸ਼ ਲੁੱਟ ਕੇ ਲੈ ਗਏ ਬੈਂਕ ਦੇ ਵਿੱਚ ਉਹ ਬੈਂਕ ਦੀ ਜਿਹੜੀ ਕਾਊਂਟਿੰਗ ਕਰਕੇ ਹੁੰਦਾ ਸੀ ਹੈ ਕਾਨੂੰਨ ਸਾਰੇ ਕਾਰਵਾਈ ਕਰ ਰਹੇ ਆ ਸਾਡੀਆਂ ਤਿੰਨ ਚਾਰ ਅੱਡ ਪਾਰਟੀਆਂ ਬਣੀਆਂ ਪੰਜ ਇਹਨਾਂ ਨੂੰ ਨੇਪ ਕਰਨ ਦੇ ਲਈ ਖੇਤੀ ਫੜਾ ਤੇ ਹੀ ਪਤਾ ਲੱਗਾ ਕਿ ਇਲਾਕਾ ਵੀ ਸੀਲ ਕੀਤਾ ਕਿੰਨਾ ਕਿ ਇਲਾਕਾ ਸੀਲ ਕੀਤਾ ਜੀ ਇਹ ਇਲਾਕਾ ਦਾ ਸਾਡੇ ਚਾਰ ਪੰਜ ਪਾਰਟੀਆਂ ਸਾਡੀਆਂ ਗਿੰਦੀਆਂ ਨੇ ਚੈੱਕ ਕਰ ਕੋਈ ਮੇਲੀ ਨਹੀਂ ਲੱਗਦਾ ਕਿ ਖੇਤੀ ਫੜੇ ਜਾਣਗੇ ਜੇ ਫੜਾਂਗੇ ਖੇਤੀ ਫੜਾਂਗੇ